ਸਾਹਿਬ ਪਾਤਸ਼ਾਹ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਵੇਂ ਸਮਾਂ ਤਾਂ ਅੱਧਾ ਘੰਟਾ ਕਹਿੰਦੇ ਸੀ ਤੁਸੀਂ ਲਾਓ ਕੀਰਤਨ ਦਾ, ਪਰ ਜਿੰਨੇ ਇੱਥੇ ਬੁਲਾਰੇ ਆਏ ਆ, ਅਸੀਂ ਚਾਹੁੰਦੇ ਆ ਇਹਨਾਂ ਤੋਂ ਆਪਾਂ ਬਾਣੀ ਸੁਣੀਏ। ਅਸੀਂ ਵੀ ਹਾਜ਼ਰੀ ਭਰਨ ਵਾਸਤੇ ਸਿਰਫ ਆਏ ਸੀ। ਆ ਵੀ ਜਿੰਨੇ ਕਮੈਂਟ ਨੇ, ਇਹਨਾਂ ਨੇ ਕਿਹਾ ਤੁਸੀਂ ਜ਼ਰੂਰ ਹਾਜ਼ਰੀ ਲਵਾਓ, ਕਿਉਂਕਿ ਕੀਰਤਨ ਤਾਂ ਅਸੀਂ ਰਾਤ ਹਾਜ਼ਰੀ ਭਰ ਗਏ ਸੀ। ਸਾਰਿਆਂ ਨੂੰ ਹੁੰਦਾ ਕਿ ਮੈਂ ਵੀ ਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀ ਭਰਾਂ, ਮੈਂ ਵੀ ਭਰਾਂ, ਤੋ ਸਾਰਿਆਂ ਦੀ ਖੁਸ਼ੀ ਲੈਣੀ ਚਾਹੀਦੀ ਹੈ। ਸੋ ਬਾਬਾ ਜੀ, ਬਾਬਾ ਅਰਜਨ ਸਿੰਘ ਜੀ, ਇਹਨਾਂ ਨਾਲ ਜਿਹੜਾ ਬੜਾ ਪਿਆਰ ਹੈ, ਕੱਲ੍ਹ ਬਹੁਤ ਹੀ ਪਿਆਰ ਦੇ ਨਾਲ ਮਿਲਾਪ ਹੋਇਆ। ਇਹਨਾਂ ਨੇ ਕਿਹਾ ਤੁਸੀਂ ਕੱਲ੍ਹ ਨੂੰ ਜ਼ਰੂਰ ਆਇਓ, ਅਸੀਂ ਇੱਕ ਸਮਾਂ ਜ਼ਰੂਰ ਕੱਢਾਂਗੇ। ਸੋ ਆਓ, ਜਿੰਨਾ ਕੁ ਆਪਣੇ ਕੋਲੇ ਆਪਾਂ ਥੋੜ੍ਹੇ ਤੋਂ ਥੋੜ੍ਹਾ ਸਮਾਂ ਲਾਉਣਾ, ਥੋੜ੍ਹੇ ਸਮੇਂ ਦੇ ਵਿੱਚ ਬਹੁਤਾ ਕੁਝ ਕਹਿਣ ਦੀ ਕੋਸ਼ਿਸ਼ ਕਰਾਂਗੇ। ਧੰਨ ਧੰਨ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਸ਼ਹੀਦੀ ਬਾਰੇ ਆਪ ਜੀ ਨੇ ਸਾਰੇ ਬੁਲਾਰਿਆਂ ਤੋਂ ਸਰਵਣ ਕਰਨਾ ਹੈ। ਜੋ ਟੀਚਰ ਪੂਰਨਾ ਪਾਉਂਦਾ ਹੈ, ਦੇਖੋ ਬੱਚੇ ਨੂੰ ਕੁਝ ਨਹੀਂ ਆਉਂਦਾ ਹੁੰਦਾ ਜਦ ਆਪਾਂ ਸਕੂਲ ਭੇਜਦੇ ਹਾਂ, ਕੁਝ ਵੀ ਨਹੀਂ ਇਹਨੂੰ ਆਉਂਦਾ, ਲਿਖਣਾ ਨਹੀਂ ਆਉਂਦਾ, ਬੋਲਣਾ ਨਹੀਂ ਆਉਂਦਾ, ਪੜ੍ਹਨਾ ਨਹੀਂ ਆਉਂਦਾ, ਉਹ ਸਾਰਾ ਕੁਝ ਟੀਚਰ ਨੇ ਸਿਖਾਉਣਾ। ਟੀਚਰ ਪਹਿਲਾਂ ਆਪ ਪੂਰਨਾ ਪਾਉਂਦਾ ਵੀ ਇਦਾਂ ਲਿਖ ਜਿਵੇਂ ਮੈਂ ਲਿਖਿਆ, ਤੇ ਫਿਰ ਬੱਚਾ ਵੀ ਮਗਰੇ ਲਿਖ ਜਾਂਦਾ। ਫਿਰ ਲਿਖਦਾ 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 ਕਿੱਥੋਂ ਤੱਕ ਪਹੁੰਚ ਜਾਂਦਾ ਕਿ ਵਕੀਲ ਬਣ ਗਿਆ ਜੀ, ਜੱਜ ਬਣ ਗਿਆ ਜੀ, ਐਡਾ ਅਫਸਰ ਬਣ ਗਿਆ ਜੀ। ਪਰ ਝਾਤੀ ਮਾਰ ਕੇ ਦੇਖੋ ਪਿੱਛੋਂ ਕਿੱਥੋਂ ਸ਼ੁਰੂ ਕੀਤਾ। ਵੈਸੇ ਤਾਂ ਸਭ ਕੁਛ ਹੀ ਬੂਟਾ ਹੁੰਦਾ, ਪਹਿਲਾਂ ਬਹੁਤ ਛੋਟਾ ਹੁੰਦਾ ਹੈ। ਇਨਸਾਨ ਵੀ ਕਿਤੇ ਪਹਿਲੇ ਦਿਨ ਨਹੀਂ ਭੱਜਣ ਲੱਗ ਜਾਂਦਾ, ਹੌਲੀ ਹੌਲੀ ਵੱਡਾ ਹੁੰਦਾ ਹੈ। ਗੁਰੂ ਪਾਤਸ਼ਾਹ ਮਹਾਰਾਜ ਨੇ ਪੂਰਨੇ ਪਾਏ ਨੇ ਸ਼ਹੀਦੀ ਦੇ ਕਿ ਆਪਣਾ ਧਰਮ ਨਹੀਂ ਛੱਡਣਾ, ਆਪਣਾ ਧਰਮ ਨਹੀਂ ਛੱਡਣਾ, ਸਰੀਰ ਦੀ ਪਰਵਾਹ ਨਹੀਂ ਕਰਨੀ, ਸਰੀਰ ਨੇ ਰਹਿਣਾ ਨਹੀਂ, ਧਰਮ ਨੇ ਰਹਿ ਜਾਣਾ। ਸਰੀਰ ਨੇ ਨਹੀਂ ਰਹਿਣਾ, ਲੱਖਾਂ ਯਤਨ ਕਰ ਲਓ, ਸਰੀਰ ਜਾਊਗਾ। ਧਰਮ ਦੇ ਹੇਤ, ਧਰਮ ਦੇ ਵਿੱਚ ਰਹਿ ਕੇ ਸ਼ਹੀਦੀ ਦੇਣੀ ਹੈ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ। ਤੁਹਾਨੂੰ ਪਤਾ ਹੈ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਨੂੰ ਪਾਣੀ ਵਿੱਚ ਉਬਾਲਿਆ ਗਿਆ। ਸਮਾਂ ਥੋੜ੍ਹਾ ਹੈ। ਪਾਣੀ ਵਿੱਚ ਉਬਾਲਿਆ ਗਿਆ, ਸਾਰਾ ਦਿਨ ਪਾਣੀ ਵਿੱਚ ਏਦਾਂ ਰਿੰਨ੍ਹਿਆ ਗਿਆ ਜਿਵੇਂ ਬੱਕਰਾ ਰਿੰਨ੍ਹਦੇ ਹੁੰਦੇ ਆ। ਇੰਨਾ ਚਿਰ ਪਾਣੀ 'ਚ ਕੋਈ ਰਿੱਝ ਜਾਵੇ ਤੇ ਉਹਦੀਆਂ, ਗੁਰਮੁਖ ਪਿਆਰਿਓ, ਹੱਡੀਆਂ ਜਿਹੜੀਆਂ ਹੁੰਦੀਆਂ ਮਾਸ ਨੂੰ ਛੱਡ ਜਾਂਦੀਆਂ। ਅਗਲਾ ਜਿਹੜਾ ਸੀ ਤੱਤੀ ਤਵੀ ਦੇ ਉੱਤੇ ਲਾਲ, ਆਪਾਂ ਜਦੋਂ ਰੋਟੀਆਂ ਪਕਾਉਣੇ ਆ, ਉਹ ਤਾਂ ਥੋੜ੍ਹੀ ਜਿਹੀ ਤਵੀ ਗਰਮ ਹੁੰਦੀ ਹੈ, ਜ਼ਿਆਦਾ ਹੋ ਜੇ ਤਾਂ ਆਪਾਂ ਕਹਿੰਦੇ ਨਾ ਭਾਈ ਅੱਗ ਘੱਟ ਕਰ, ਰੋਟੀਆਂ ਸੜ ਜਾਣਗੀਆਂ ਪ੍ਰਸ਼ਾਦੇ। ਇੰਨੀ ਤੱਤੀ ਲਾਲ ਤਵੀ ਤੇ ਜਦੋਂ ਗੁਰੂ ਪਾਤਸ਼ਾਹ ਨੇ ਪਹਿਲਾ ਚਰਨ ਧਰਿਆ ਸੀ ਨਾ ਧਰਤੀ ਤੋਂ ਉੱਪਰ, ਰੱਖਣ ਸਾਰ ਚਰਨਾਂ ਚੋਂ ਧੂੰਆਂ ਨਿਕਲ ਗਿਆ ਸੀ।
ਦੂਸਰਾ ਚਰਨ ਧਰਿਆ ਤੇ ਚੌਕੜਾ ਮਾਰ ਕੇ ਬੈਠ ਗਏ। ਭਾਈ ਜੇਠਾ ਪੁਰਾਣਾ ਰੱਸਿਆਂ ਨਾਲ ਬੰਨੇ ਹੋਏ ਵੀ, ਭਾਈ ਪੁਰਾਣਾ ਜੀ ਬੰਨਿਆ ਬਣਾਇਆ, ਹੱਥ ਬੰਨੇ ਆ, ਪੈਰ ਬੰਨੇ ਆ, ਆਪਣੇ ਸਰੀਰ ਨੂੰ ਰਗੜ ਕੇ ਤੁਰਦਾ ਹੈ ਅੱਗੇ ਨੂੰ, ਰੀਂਹ ਕੇ ਜਿਹਨੂੰ ਕਹਿੰਦੇ ਆ ਆਪਾਂ, ਘੜੀਸ ਘੜੀਸ ਕੇ ਆਪਣੇ ਆਪ ਨੂੰ ਲੈ ਕੇ ਆਉਂਦਾ। ਮਹਾਰਾਜ ਤੁਸੀਂ ਨਾ ਬੈਠੋ, ਮੈਂ ਤਵੀ ਤੇ ਲੰਮਾ ਪੈ ਜਾਣਾ, ਮੇਰੇ ਉੱਤੇ ਬਹਿ ਜਾਓ, ਮੇਰੇ ਕੋਲੋਂ ਦੇਖਿਆ ਨਹੀਂ ਜਾਂਦਾ ਮੇਰੇ ਗੁਰੂ ਨੂੰ। ਗੁਰੂ ਨਾਲ ਪਿਆਰ ਇਦਾਂ ਦਾ ਹੋਣਾ ਚਾਹੀਦਾ। ਸੋ ਗੁਰੂ ਪਿਆਰਿਓ, ਮਹਾਰਾਜ ਕਹਿੰਦੇ ਉਹ ਕੁੱਟ ਕੇ ਫਿਰ ਸਿਪਾਹੀ ਪਿੱਛੇ ਲੈ ਜਾਂਦੇ। ਤੋ ਇਦਾਂ ਗਰਮ ਰੇਤਾ ਪਾਇਆ ਗਿਆ ਸੀਸ ਵਿੱਚ। ਰੇਤਾ ਵੀ ਇੰਨਾ ਗਰਮ, ਜੇ ਕਿਤੇ ਮੁੱਠੀ ਚੌਲਾਂ ਦੀ ਵਿੱਚ ਪਾ ਦਈਏ ਖਿੱਲਾਂ ਬਣ ਜਾਣ, ਤੇ ਉਹ ਰੇਤਾ ਮਹਾਰਾਜ ਦੇ ਸੀਸ ਵਿੱਚ ਪਾਇਆ। ਸੋ ਇਹ ਮਹਾਰਾਜ ਨੇ ਸਾਡੇ ਲਈ ਐਸੇ ਸ਼ਹੀਦੀ ਦੇ ਪੂਰਨੇ ਪਾ ਦਿੱਤੇ। ਜੇ ਗੁਰੂ ਜੀ ਪਾਣੀ ਵਿੱਚ ਉਬਲਦੇ ਐ ਤੇ ਉਹ ਤੋਂ ਸਿੱਖਿਆ ਲੈ ਕੇ ਗੁਰਮੁਖ ਪਿਆਰੋ, ਦਿੱਲੀ ਦੇ ਚਾਂਦਨੀ ਚੌਂਕ ਵਿੱਚ ਭਾਈ ਦਿਆਲੇ ਨੇ ਉਬਾਲੇ ਖਾਦੇ, ਕਿਉਂਕਿ ਗੁਰੂ ਨੇ ਪੂਰਨਾ ਪਾਇਆ ਨਾ ਕਿ ਜੇ ਆਪਾਂ ਦੂਜੇ ਨੂੰ ਕਹੀਏ ਕਿ ਤੂੰ ਕਰ, ਤੂੰ ਕਰ, ਕਦੇ ਨਹੀਂ ਹੁੰਦਾ। ਪਹਿਲਾਂ ਆਪ ਕੀਤਾ। ਆਪ ਮਹਾਰਾਜ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੇ ਕੋਹੜੀਆਂ ਦੇ ਪੱਟੀਆਂ ਬੰਨ੍ਹ ਬੰਨ੍ਹ ਕੇ, ਉਹਨਾਂ ਦੇ ਫੋੜੇ ਸਾਫ਼ ਕਰ ਕਰਕੇ, ਉਹਨਾਂ ਦੇ ਆਪ ਮੂੰਹ ਦੇ ਵਿੱਚ ਬੁਰਕੀਆਂ ਪਾਉਣੀਆਂ, ਸੇਵਾ ਕਰਨ ਦਾ ਢੰਗ ਦੱਸਿਆ। ਇੱਦਾਂ ਸੇਵਾ ਹੁੰਦੀ ਹੈ। ਤੇ ਜੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਪੁੱਤਰ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੁੰਦੇ ਆ, ਅੱਖਾਂ ਦੇ ਸਾਹਮਣੇ, ਅੱਖਾਂ ਦੇ ਸਾਹਮਣੇ ਸ਼ਹੀਦ ਹੁੰਦੇ ਆ, ਤੇ ਗੁਰੂ ਛੱਡੇ ਜੈਕਾਰੇ, ਤੇ ਸਿੱਖ ਦੇਖਦੇ ਨੇ ਗੁਰਮੁਖ ਪਿਆਰਿਓ, ਇਤਿਹਾਸ ਰਹਿੰਦੀ ਦੁਨੀਆ ਤੱਕ ਰਹਿਣਾ ਹੈ। ਤੇ ਗੁਰੂ ਪਾਤਸ਼ਾਹ ਮਹਾਰਾਜ ਨੇ ਜੈਕਾਰੇ ਛੱਡੇ, ਸਾਹਮਣੇ ਖੜੇ ਅਟਾਰੀ ਦੇ ਉੱਤੇ ਗੜ੍ਹੀ ਵਿੱਚ ਦੇਖਦੇ ਆ ਕਿ ਉਹ ਦੇਖੋ ਮੇਰਾ ਅਜੀਤ ਸਿੰਘ, ਕਿਹੜੀ ਬਰਛੀ ਇਹਦਾ ਸੀਨਾ ਪਾੜਦੀ ਹੈ, ਕਿਹੜੇ ਤੀਰ ਇਹਦੇ ਆਰ ਪਾਰ ਹੁੰਦੇ ਨੇ। ਮੇਰਾ ਜਿਹੜਾ ਅਜੀਤ ਸਿੰਘ ਹੈ, ਇਹ ਕਿੱਡਾ ਸੂਰਮਾ, 2.75 ਘੰਟੇ ਯੁੱਧ ਕੀਤਾ। ਦੂਸਰੇ ਸਾਹਿਬਜ਼ਾਦੇ ਨੇ, ਹੁਣ ਹੋਰ ਸੁਣਿਓ, ਦੇਖਿਆ ਨਾ, ਦੂਰ ਖੜੇ ਗੁਰੂ ਸਾਹਿਬ ਦੇਖ ਰਹੇ ਹੈ ਆਪਣੇ ਪੁੱਤਰਾਂ ਨੂੰ। ਤੇ ਆਉਣ ਵਾਲਾ ਸਮਾਂ ਦੇਖਿਓ, ਆਉਣ ਵਾਲਾ ਸਮਾਂ ਜਦੋਂ ਬਾਅਦ ਵਿੱਚ ਆਇਆ ਤੇ ਗੁਰੂ ਪਿਆਰਿਓ, ਸਿੰਘਣੀਆਂ ਦੇ ਬੁੱਕਲਾਂ ਚੋਂ ਖੋਹ ਖੋਹ ਕੇ ਬੱਚੇ ਉਹਨਾਂ ਦੇ ਸਾਹਮਣੇ ਨੇਜਿਆਂ ਤੇ ਟੰਗਦੇ, ਕਿਉਂਕਿ ਗੁਰੂ ਦੇ ਅੱਖਾਂ ਦੇ ਸਾਹਮਣੇ ਗਏ ਹੋਏ ਆ ਪੁੱਤਰ। ਇਹ ਪੂਰਨੇ ਪਾਏ ਜਾਂਦੇ ਨੇ। ਜੇ ਗੁਰੂ ਗੁਰਮੁਖ ਪਿਆਰੋ ਇੱਥੇ ਆਇਆਂ ਨੂੰ ਖਾਲੀ ਨਹੀਂ ਮੋੜਦਾ, ਤੰਦਰੁਸਤੀਆਂ ਬਖਸ਼ਦਾ ਹੈ, ਗਰੀਬੀਆਂ ਚੱਕ ਦਿੰਦਾ ਹੈ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਸਿੱਖ ਐਡੇ ਵੀ ਨਹੀਂ ਗੁਰਮੁਖ ਪਿਆਰੋ ਕਿ ਲੈ ਲੈ ਕੇ ਘਰਾਂ ਨੂੰ ਤੁਰ ਜਾਣ ਤੇ ਭੱਜ ਜਾਣ। ਜੇ ਸਮਾਂ ਪਿਆ ਤੇ ਮਾਈ ਭਾਗੋ ਵਰਗੀਆਂ ਤੇਗੇ ਚੱਕ ਚੱਕ ਕੇ ਯੁੱਧ ਦੇ ਮੈਦਾਨ ਵਿੱਚ ਆ ਗਈਆਂ।
ਇਹ ਵੀ ਨਹੀਂ ਹੈ ਵੀ ਗੁਰੂ ਤੋਂ ਅਸੀਂ ਲੈਣ ਹੀ ਜਾਣਦੇ ਹਾਂ, ਬਸ ਜਿਹੜਾ ਕੁਛ ਮਿਲ ਗਿਆ ਲੈ ਜਾਓ। ਜੇ ਦੇਣ ਤੇ ਆਇਆ ਤਾਂ ਇੱਥੋਂ ਤੱਕ ਕਹਿਤਾ, ਤਨ ਮਨ ਧਨ ਸਭ ਸੌਂਪ ਆਪਣਾ, ਹੁਕਮ ਮੰਨਿਆ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ।
ਪਾਈਐ।
ਤੋ ਇਸ ਕਰਕੇ ਜਿਹੜਾ ਸਾਡਾ ਆਪਸ ਵਿੱਚ ਪਿਆਰ ਹੈ ਨਾ, ਗੁਰੂ ਦਾ ਤੇ ਸਿੱਖ ਦਾ, ਨੋਟ ਕਰ ਲਿਓ, ਇਹ ਗੁਰਮੁਖ ਪਿਆਰਿਓ ਧੁਰ ਤੱਕ ਨਿਭਦਾ ਹੈ। ਭਾਈ ਗੁਰਦਾਸ ਜੀ ਕਹਿੰਦੇ, ਸਾਰੀਆਂ ਪ੍ਰੀਤਾਂ ਟੁੱਟ ਜਾਂਦੀਆਂ ਨੇ, ਜਿੰਨੀਆਂ ਵੀ ਤੂੰ ਮਰਜ਼ੀ ਪਾ ਲਾ ਇੱਥੇ ਸੰਸਾਰ ਤੇ, ਸਭ ਤੜਕ ਤੜਕ ਕਰਕੇ ਟੁੱਟਣਗੀਆਂ। ਇੱਕ ਗੁਰੂ ਦੀ ਤੇ ਸਿੱਖ ਦੀ ਜਿਹੜੀ ਪ੍ਰੀਤੀ ਹੈ, ਉਹ ਇੰਨੀ ਤੇ ਉੱਚੀ ਤੇ ਸੁੱਚੀ ਹੈ ਕਿ ਇਸ ਨੂੰ ਮੌਤ ਵੀ ਨਹੀਂ ਤੋੜ ਸਕਦੀ। ਨਹੀਂ, ਮੌਤ ਨੇ ਸਾਰੀਆਂ ਗੁਰਮੁਖ ਪਿਆਰਿਓ ਪ੍ਰੀਤਾਂ ਭੰਨਤੀਆਂ। ਚੰਦ ਚਕੋਰ ਪ੍ਰੀਤ ਹੈ ਲਾਏ ਤਾਰ ਨਿਹਾਲੇ, ਚਕਵੀ ਸੂਰਜ ਹੇਤ ਹੈ ਮਿਲਵਾਉਣ ਸੁਖਾਲੇ। ਨੇਹੁ ਕਵਲ ਜਲ ਜਾਣੀਐ ਖੜ ਮੂੰਹ ਵਿਖਾਲੇ, ਮੋਰ ਬੰਬੀਹੇ ਬੋਲਦੇ ਦੇਖ ਬੱਦਲ ਕਾਲੇ। ਨਾਰ ਭਤਾਰ ਪਿਆਰ ਹੈ ਮਾਂ ਪੁੱਤ ਸਮਾਲੇ, ਪੀਰ ਮੁਰੀਦਾਂ ਬਿਰਹੜੀ ਉਹ ਨਿਭ ਹੈ ਨਾਲੇ। ਨੋਟ ਕਰ ਲਿਓ, ਜਿਹੜਾ ਤੁਸੀਂ ਧਿਆਨ 'ਚ ਬੈਠਦੇ ਹੋ ਨਾ, ਕਿਤੇ ਸਿਮਰਨ ਦੇ ਵਿੱਚ ਗੁਰੂ ਨਾਲ ਜੁੜਦੇ ਹੋ, ਇਹ ਪ੍ਰੀਤ ਤੁਹਾਡੀ ਇਦਾਂ ਹੀ ਰਹਿ ਜਾਣੀ ਹੈ। ਬਾਕੀ ਸੰਸਾਰ ਦਾ ਸਭ ਕੁਝ ਚਲਿਆ ਜਾਂਦਾ ਬੰਦੇ ਕੋਲ, ਸਰੀਰ ਵੀ ਸਾਡਾ ਚਲਿਆ ਜਾਣਾ ਇੱਕ ਦਿਨ, ਪਰ ਗੁਰੂ ਦੀ ਪ੍ਰੀਤ ਨਹੀਂ ਕਿਸੇ ਪਾਸੇ ਜਾਂਦੀ। ਬਸ ਇਹੀ ਪ੍ਰੀਤ ਹੈ। ਭਗਤ ਰਵਿਦਾਸ ਜੀ ਨੂੰ ਪੜ੍ਹ ਲਓ, ਸਾਚੀ ਪ੍ਰੀਤੋ ਤੁਮ ਸਿਉ ਜੋਰੀ। ਫਰੀਦ ਨੂੰ ਪੜ੍ਹ ਲਓ, ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਈ ਕੁਮਲਾਏ। ਨਾਮਦੇਵ ਨੂੰ ਪੜ੍ਹ ਲਓ, ਜਿੰਨੇ ਮਰਜ਼ੀ ਭਗਤਾਂ ਦੀ ਬਾਣੀ ਪੜ੍ਹ ਲਓ ਗੁਰਮੁਖ ਪਿਆਰਿਓ, ਜਿਹੜੀ ਪ੍ਰੀਤ ਹੈ ਨਾ ਪ੍ਰੀਤ, ਇਸੇ ਨੇ ਗੁਰਮੁਖ ਪਿਆਰਿਆ ਤੈਨੂੰ ਪਾਰ ਲਾਉਣਾ ਹੈ। ਜਿਹੜੀ ਪ੍ਰੀਤ ਵਿੱਚ ਤੁਸੀਂ ਹੁਣ ਆਏ ਹੋ, ਗੁਰੂ ਦਰਬਾਰ ਵਿੱਚ ਬੈਠੇ ਹੋ, ਇਹ ਪ੍ਰੀਤ ਨੂੰ ਇੰਨੀ ਪਰਪੱਕ ਕਰ ਲਓ ਕਿ ਇਸ ਨੂੰ ਕੋਈ ਤੋੜਨ ਦਾ ਯਤਨ ਕਰੇ ਤੇ ਤੂੰ ਕਹਿ ਦੇਵੇਂ, ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਮੇਰੀ ਟੁੱਟੇ ਨਾ ਪ੍ਰੇਮ ਵਾਲੀ ਡੋਰੀ, ਐਸੀ ਮਾਧੋ ਖਿੱਚ ਲੈ ਤਣੀ। ਮੂਲ ਲਾਲਨ ਸੋ ਪ੍ਰੀਤ ਬਣੀ, ਤੋਰੀ ਨਾ ਟੁੱਟੈ ਛੋਰੀ ਨਾ ਛੁੱਟੈ, ਐਸੀ ਮਾਧੋ ਖਿੱਚ ਤਣੀ। ਸੋ ਇੰਨਾ ਪਿਆਰ ਗੁਰੂ ਪਾਤਸ਼ਾਹ ਮਹਾਰਾਜ ਦੀ ਸੰਗਤ ਨਾਲ, ਬਾਣੀ ਨਾਲ ਸਾਡਾ ਬਣ ਜਾਵੇ। ਇਹ ਗੁਰੂਆਂ ਤੋਂ ਸੇਧ ਲਈਦੀ ਹੁੰਦੀ ਹੈ ਕਿ ਗੁਰੂ ਪਾਤਸ਼ਾਹ ਮਹਾਰਾਜ ਨੇ ਤਤੀਆਂ ਤਵੀਆਂ ਤੇ ਬੈਠ ਕੇ ਉਹਦੇ ਭਾਣੇ ਦੇ ਵਿੱਚ ਸੋ ਗੁਰਮੁਖ ਪਿਆਰਿਓ ਆਪਣਾ ਮਾਰਗ ਨਹੀਂ ਛੱਡਿਆ। ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ, ਆਪਣਾ ਮਾਰਗ ਨਹੀਂ ਛੱਡਿਆ। ਨੀਹਾਂ 'ਚ ਚਿਣ ਦਿੱਤੇ ਜਿਉਂਦੇ, ਸ਼ਮਕਾਂ ਮਾਰੀਆਂ, ਕਿਹੜੀ ਸਜ਼ਾ ਜਿਹੜੀ ਨਹੀਂ ਦਿੱਤੀ, ਪਰ ਗੁਰਮੁਖ ਪਿਆਰਿਓ ਆਪਣਾ ਇਰਾਦਾ, ਆਪਣਾ ਮਾਰਗ ਨਹੀਂ ਛੱਡਿਆ। ਹੁਣ ਝਾਤੀ ਮਾਰਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਹਿੰਦੇ, ਮੇਰੇ ਪੁੱਤਰ ਨੇ, ਭਾਵੇਂ ਪੀਪਾ ਤੇਲ ਦਾ ਪਾ ਕੇ ਅੱਗ ਲਾ ਦੇ ਇਹਨਾਂ ਨੂੰ, ਜਿਉਂਦੇ ਮੱਚ ਕੇ ਸੜ ਕੇ ਸਵਾਹ ਥੱਲੇ ਡਿੱਗ ਪਊਗੀ, ਪਰ ਇਹਨਾਂ ਦੇ ਇਰਾਦੇ ਤੇ ਇਹਨਾਂ ਦੇ ਨਿਸ਼ਾਨੇ ਤੂੰ ਬਦਲ ਨਹੀਂ ਸਕਦਾ ਸੂਬਿਆ। ਇਹਨਾਂ ਦੇ ਨਿਸ਼ਾਨੇ, ਇਹਨਾਂ ਦੇ ਇਰਾਦੇ, ਇਹਨਾਂ ਦਾ ਮਾਰਗ ਤੂੰ ਬਦਲ ਨਹੀਂ ਸਕੇਂਗਾ। ਪਰ ਹੁਣ ਝਾਤੀ ਆਪਣੇ ਵੱਲ ਵੀ ਮਾਰਿਓ, ਬੱਚੇ ਸਾਡੇ ਵੀ ਹੈ।
ਕਲਯੁਗ ਦਾ ਸਮਾਂ ਹੈ, ਰੱਬ ਕਿਰਪਾ ਹੀ ਕਰੇ, ਤੇ ਨਹੀਂ ਤਾਂ ਇਹ ਨਹੀਂ ਪਤਾ ਘਰੋਂ ਗਏ ਉਧਰ ਨੂੰ, ਅੱਜ ਪਤਾ ਨਹੀਂ ਕੀ ਕਰੇ ਆਉਣ ਉਧਰੋਂ, ਪਤਾ ਨਹੀਂ ਕੀ ਖਾਏ ਆਉਣ, ਪਤਾ ਨਹੀਂ ਕੀ ਕਰੇ ਆਉਣ। ਕਿਉਂ? ਕਿਉਂਕਿ ਅਸੀਂ ਉਹ ਗੁੜ੍ਹਤੀ ਦੇ ਨਹੀਂ ਸਕੇ। ਅੱਜ ਸਮਾਂ ਬੜਾ ਭਿਆਨਕ ਚੱਲ ਰਿਹਾ ਹੈ। ਆਪਣੇ ਬੱਚਿਆਂ ਨੂੰ ਸੰਭਾਲੋ, ਸਿੱਖੀ ਨਾਲ ਜੋੜੋ, ਨਾਮ ਨਾਲ ਜੋੜੋ, ਤਾਂ ਕਿ ਉਹ ਦੁਨੀਆ ਦੇ ਤਖਤੇ ਤੇ ਅਮਰੀਕਾ ਜਾਣ, ਕੈਨੇਡਾ ਜਾਣ, ਜਿੱਥੇ ਮਰਜ਼ੀ ਜਾਣ, ਉਹ ਆਪਣੇ ਗੁਰੂ ਨਾਲੋਂ ਨਾ ਟੁੱਟਣ। ਤੇ ਮਾਂ ਪਿਓ ਬੇਫਿਕਰ ਹੋ ਕੇ ਰਵੇ ਕਿ ਮੇਰਾ ਪੁੱਤਰ ਹੈ ਨਾ, ਭਾਵੇਂ ਇਹਨੂੰ ਸ਼ਰਾਬਾਂ ਵਿੱਚ ਦੀ ਕੱਢ ਦਿਓ, ਨਸ਼ਿਆਂ ਵਿੱਚ ਦੀ ਕੱਢ ਦਿਓ, ਜਿੱਥੇ ਮਰਜ਼ੀ ਵਿਆਹ ਸ਼ਾਦੀਆਂ 'ਚ ਤੁਰਿਆ ਫਿਰੇ, ਕਿ ਇਹ ਡੋਲ ਨਹੀਂ ਸਕਦਾ। ਇਹਦੇ ਸਿਰ ਤੇ ਹੱਥ ਹੈ, ਡੋਲਣ ਤੇ ਰੱਖ ਪ੍ਰਭੂ ਨਾਨਕ ਦੇ ਕਰ ਹੱਥ, ਮੈਂ ਇਹਨੂੰ ਗੁਰਮਤਿ ਦਿੱਤੀ ਹੋਈ ਹੈ। ਇਹਨੇ ਸਾਹਿਬਜ਼ਾਦੇ ਦੇ ਇਤਿਹਾਸ ਪੜ੍ਹੇ ਹੋਏ ਹੈ, ਭਾਈ ਤਾਰੂ ਸਿੰਘ ਵਰਗਿਆਂ ਦੇ ਇਤਿਹਾਸ ਪੜ੍ਹੇ ਹੋਏ ਹੈ। ਇੰਨੀ ਚੀਜ਼ ਅੰਦਰ ਹੋਣੀ ਚਾਹੀਦੀ ਹੈ ਸਾਡੇ। ਆਓ, ਸਮਾਂ ਇਜਾਜ਼ਤ ਨਹੀਂ ਦਿੰਦਾ, ਇਤਨੀ ਸੇਵਾ ਜਿਹੜੀ ਪ੍ਰਵਾਨ ਕਰਿਓ। ਸੋ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਗੁਰੂ ਪਾਤਸ਼ਾਹ ਨੇ ਸਾਨੂੰ ਸਿਖਾਇਆ ਹੈ। ਐਵੇਂ ਨਾ ਮਾੜੇ ਮੋਟੇ ਦੁੱਖਾਂ ਤੇ ਢੇਰੀ ਜਿਹੀ ਢਾਹ ਕੇ ਬਹਿ ਜਾਇਆ ਕਰੋ, ਐ ਹੋ ਗਿਆ, ਕੁਛ ਨਹੀਂ ਹੁੰਦਾ, ਸਭ ਕੁਛ ਹੋਵੇਗਾ ਜੋ ਠੀਕ ਹੋਵੇਗਾ, ਕੀ ਆਏ ਸੀ, ਕੀ ਲੈ ਜਾਣਾ ਹੈ। ਤੋ ਆਪਦੇ ਗੁਰੂਆਂ ਵੱਲ ਵੇਖ ਕੇ ਚੜ੍ਹਦੀ ਕਲਾ 'ਚ ਰਿਹਾ ਕਰੋ। ਆਓ, ਇੰਨੀ ਹਾਜ਼ਰੀ ਪ੍ਰਵਾਨ। ਸਾਰਿਆਂ ਦਾ ਬਹੁਤ, ਸੰਗਤਾਂ ਦਾ, ਸੇਵਾਦਾਰਾਂ ਦਾ, ਬਾਬਾ ਜੀ ਦਾ, ਸਾਰਿਆਂ ਦਾ ਬਹੁਤ ਧੰਨਵਾਦ ਜੀ। ਪਿਆਰ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।